ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਦੀ ਮੌਕੇ ਤੇ ਡੈਥ ਹੋ ਗਈ ਸੀ ਜਿਹੜਾ ਦਾ ਦੋਸਤ ਸੀਗਾ ਉਹਨੂੰ ਵੀ ਗੋਲੀਆਂ ਲੱਗੀਆਂ ਸੀਗਾ ਹੀ ਇਸ ਨਾਉ ਆਊਟ ਆਫ ਡੇਂਜਰ ਡਿਸਚਾਰਜ ਹੋ ਗਿਆ ਪਹਿਲਾਂ ਤੇ ਹਰਕਤ ਚ ਆਂਦੇ ਹੋਏ ਲੋਕਲ ਪੁਲਿਸ ਨੇ ਟੀਮਸ ਬਣਾ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ ਇਹ ਬਲਾਈਂਡ ਸੀਗਾ ਜੀ ਆਇਡੈਂਟੀਫਾਈ ਕੀਤਾ ਗਿਆ ਕੀ ਕੌਣ ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਨਵੈਸਟੀਗੇਸ਼ਨ ਅੱਗੇ ਵਧੀ ਇੱਕ ਤਾਂ ਦੋ ਮੋਟਰਸਾਈਕਲ ਹੋ ਗਏ ਦੋ ਦੇ ਤਿੰਨ ਮੋਟਰਸਾਈਕਲ ਹੋ ਗਏ ਤਿੰਨ ਮੋਟਰਸ ਤਿੰਨ ਟੂ व्हीਲਰਸ ਚ 8 ਲੋਗ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ ਉਹ ਲੋ ਸਾਰੇ ਲੋ ਦੇ ਹਾਂ ਦੇ ਰਹਿਣ ਵਾਲੇ ਜਿਹੜਾ ਮ੍ਰਿਤਕ ਸੀਗਾ ਜਿਹਦੀ ਡੈਥ ਹੋਈ ਸੀਗੀ ਗੋਲੀਆਂ ਨਾਲ ਉਹਨਾਂ ਦੇ ਜਾਣਕਾਰ ਸੀਗੇ ਇਨ ਆਰ ਦੀ ਆਪਸ ਜਰ ਕਾਫੀ ਟਾਈਮ ਤੋਂ ਤੂ ਤੂ ਮੈਮੇ ਚੱਲ ਰਹੀ ਸੀ ਜਿਹੜਾ ਮ੍ਰਿਤਕ ਸੀਗਾ ਹੀ ਵਾਸ ਵੈਰੀ ਐਕਟਿਵ ਔਨ ਸੋਸ਼ਲ ਮੀਡੀਆ ਇੰਸਟਾਗ੍ਰਾਮ ਇਨਫਲੂਐਂਸਰ ਸੀਗਾ ਤੇ ਇੰਸਟਾਗ੍ਰਾਮ ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ ਬਹਲਾ ਚੰਗਾ ਬੋਲਦੇ ਸੀਗੇ ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀ ਕਦੇ ਫਾਈਨਲੀ ਇਹਨਾਂ ਨੇ ਇਹ ਪਲਾਨ ਬਣਾ ਕੇ ਉਹਨੂੰ ਮਾਰਨ ਦਾ ਮਾਰਨ ਦਾ ਪਲਾਨ ਬਣਾਇਆ ਨਾਓ ਨੇ ਬੰਦੇ ਗ੍ਰਫਤਾਰ ਹੋਏ ਜੀ ਸਾਹਿਲ ਨਾ ਦਾ ਵਿਅਕਤੀ ਹੈ 24 ਸਾਲ ਉਮਰ ਦੇ ਦੀ ਲੁਹਾਨੇਦਾਰਾ ਵਾਲਾ ਇਹ ਉਹ انسان ਹੈ ਜਿਨੇ ਇਨਫੋਰਮੇਸ਼ਨ ਦਿੱਤੀ ਜਿਨ੍ਹਾਂ ਨੇ ਮਾਰਿਆ ਉਹਨੂੰ ਕਿ ਦੀਏ ਫਲਾਨੀ ਫਲਾਨੀ ਜਗਾ ਤੇ ਇਹ ਖੜਾ ਹੈ ਕਰਤਕ ਉਸ ਤੋਂ ਬਾਅਦ ਵਿਦ ਟੈਕਨੀਕਲ ਹੈਲਪ ਟੀਮਸ ਫੋਰਮ ਕੀਤੀ ਗਿਆ ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ 18-19 ਦਿਨਾਂ ਬਾਅਦ ਇਹਨਾਂ ਨੂੰ ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ ਦੋ ਇਹ ਮੇਨ ਬੰਦੇ ਸੀਗੇ ਜੀ ਇੱਕ ਦਾ ਨਾਮ ਸैम ਹੈ ਦੂਜੇ ਦਾ ਨਾਮ ਗੋਤਮ ਹੈ 25 ਸਾਲ ਦੇ ਕਰੀਬ ਦੀ ਉਮਰ ਹੈ ਸैम ਜਿਹੜਾ ਸੀਗਾ ਉਹ ਇਹਦਾ ਦੋਸਤ ਹੀ ਸੀਗਾ ਜਿਹੜਾ ਅ ਕਾਰਤੇ ਜਿਹੜਾ ਮਰਨ ਵਾਲਾ ਸੀ ਹੁਣ ਤਾਂ ਕਿਹਨਾਂ ਦੀ ਪੋਜੀਸ਼ਨ ਤੋਂ ਬੱਤੀ ਬੋਰ ਦਾ ਇੱਕ पिस्टल अलोंग विद राउंड रिकवर ਹੋਇਆ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ ਬਾਰਾਪੁਰਾ ਉਹ ਜਿਹੜਾ ਵੈਪਨ ਰਿਕਵਰ ਹੋਇਆ ਇਹਦੀ ਫੋਰੈਂਸਿਕ ਜਾਂਚ ਹੋਗੀ ਜੀ ਜਿਹੜੀ ਬੁਲੇਟਸ ਬੋਡੀ ਤੋਂ ਨਿਕਲੀਆਂ ਉਹ ਜਾਂਚ ਕਰਵਾਈਂਗੀ ਜੀ ਤੇ ਬਾਕੀ ਜਿਹੜੇ 4-5 ਰਹਿ ਗਏ ਆਂ ਜੀ ਜਿਹੜੇ ਇਹਨਾਂ ਦੇ ਨਾਲ ਸੀਗੇ ਉਹਨਾਂ ਨੂੰ ਵੀ ਜਲਦੀ ਦੋਖਾ ਕੀਤਾ ਸਰ ਐਗਜ਼ੈਕਟਲੀ अब है। गाली किसी भी चीज़ लेके लेके ना तो कोई कोई झगड़ा हो गया हां हां हाँ, हो और कोई नहीं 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 नथिंग मोनिटरी ਇਨ ਇਨ ਆ ਦਾ ਕਿਸੇ ਨਾਲ ਲਿੰਕ ਨਹੀਂ ਸੀਗਾ ਜੀ ਕਿਸੇ ਵੀ ਗੈਂਗਸਟਰ ਨਾਲ ਨਹੀਂ ਕਿਹਾ ਸੀਗਾ ਲੇਕਿਨ ਦੋ ਬੰਦੇ ਜਿਹੜੇ ਸੀਗੇ ਇਹਨਾਂ ਵਿੱਚੋਂ ਉਹ ਪਹਿਲਾਂ ਹੀ ਜੇਲ੍ਹ ਘਟ ਕੇ ਆਏ ਹਨ ਮੌਲੀ ਮੌਲੀ ਪਰਚਾ ਦਰਜ ਰੋਪੜ ਜੇਲ੍ਹ ਚੋਂ ਨਹੀਂ ਸ਼ਾਇਦ ਤੇ ਵਿੱਕੀ ਨੇ ਹੰਗਾਇਕ ਉਹਨਾਂ ਵਿੱਚੋਂ ਉਹ ਉਹਦੀ ਇੱਕ ਦੋ ਵਾਰ ਕਦੇ ਗੱਲਬਾਤ ਹੋਈ ਹੋਣੀ ਹੈ ਕਿਸੇ ਨਾਲ ਤੇ ਉਹ ਗੈਂਗ ਦਾ ਲਿੰਕ ਜੋੜ ਰਹੇ ਲੇਕਿਨ ਐਸ ਸੱਚ ਦੇ ਆਰ ਨਾਟ ਅ ਮੈਂਬਰਸ ਆਫ ਐਨੀ ਗੈਂਗ ਸਰ ਬਰਾਮਦਗੀ ਕੀ ਹੋਇਆ ਜੀ ਇਹਨਾਂ ਦੇ ਬਾਰੇ ਦੋ ਕ੍ਰਿਸਟਲ ਬਰਾਮਦ ਹੋਏ ਜੀ ਸਰ ਜਿਵੇਂ ਕਾਰਟਿਕ ਆਪ ਨੂੰ ਟੋਰੀ ਸੀਗਾ ਤੇ ਜਿਹੜੇ ਅਕੀਊਸ ਨੇ ਜਾਂ ਫਰੈਂਡ ਨੇ ਉਹਦੇ ਨਾਲ ਇਨਵੋਲ ਸੀ ਕੋਈ ਪ੍ਰੀਵਿਅਸ ਸੈਂਟੀਫਾਈਕੀਸ਼ਨ ਨਹੀਂ ਕਿਸੇ ਬੈਕ ਸਰ ਜਿਸ ਦਿਨ ਵਾਰਦਾਤ ਹੋਈ ਹੈ ਸਰ ਉਸ ਦਿਨ ਟੋਟਲ ਕਿੰਨੇ ਬੰਦੇ ਮਤਲਬ ਪਹੁੰਚੇ ਸੀਗੇ ਉਹ ਮੌਕੇ ਤੇ ਜਿੱਥੇ ਵਾਰਦਾਤ ਕੀਤੀ ਹੈ ਕਿਨੇ ਇਨਵੋਲ ਸੀਗੇ ਸਰ ਦੇਖੋ ਵਾਰਦਾਤ ਕਰਨ ਵਾਲੇ ਤਾਂ ਇਹ ਦੋ ਸੀਗੇ ਬਾਕੀ ਜਿਵੇਂ ਮੁੰਦੀਰ ਨਾਲ ਚਲਦੀ ਹੈ ਨਾ ਜੀ ਚਲੋਪਾ ਵੀ ਚੱਲੀ ਹੈ ਤੁਹਾਡੇ ਨਾਲ ਸੋਸ਼ਲ ਮੀਡੀਆ ਦਾ ਵੀ ਕਾਰਨ ਦੱਸਿਆ ਜਾਂਦਾ ਸੋਸ਼ਲ ਮੀਡੀਆ ਵੀ ਤਾਂ ਸੀਗਾ ਨਹੀਂ ਇਨਫਲੂਐਂਸਰ ਸੋਸ਼ਲ ਮੀਡੀਆ ਕਾਰਨ ਨਹੀਂ ਹੈ ਲੇਕਿਨ ਇਹ ਕੰਮ ਕਰਦਾ ਸੀਗਾ ਨੂੰ ਰੈਵਨਿਊ ਆਂਦਾ ਸੀਗਾ ਸੋਸ਼ਲ ਮੀਡੀਆ ਸਰ ਇਹ ਵਪਾਰ ਜਿਹੜੇ ਇਹ ਦੋਨੋਂ ਇਸ ਟੈਮ ਨੇ ਮਗੋਰੀ ਸੀ ਇਹ ਕਿੱਦਾਂ ਇਹ ਲੈ ਕੇ ਆਈ ਕਿਉਂ ਲੈ ਇੱਕ ਇਹ ਜਿਹੜਾ ਨਿਹੰਗ ਹੈ ਉਹਨੇ ਅਰੇਂਜ ਕਰਾਈ ਸੀ ਸਰ ਕਾਰਤਿਕ ਦੇ ਨਾਲ ਜਿਹੜਾ ਲੜਨਾ ਸੀ ਉਹਦੇ ਵਿੱਚ ਕੁੜੀਆਂ ਬੱਚੀਆਂ ਨੇ ਉਹਦੇ ਨਾਲ ਵੀ ਕੋਈ ਰੰਜਿਸ਼ ਸੀ ਇਹਨਾਂ ਦੀ ਨਹੀਂ ਉਹ ਬਾਈ ਚਾਂਸ ਚਲਦੇ-ਚਲਦੇ ਗੋਲੀਆਂ ਮਾਰੀਆਂ ਤੁਹਾਨੂੰ ਨਿਹੰਗ ਸਾਹਿਬ ਜਿਹੜੇ ਬੈਕਗ੍ਰਾਉਂਡ ਪਤਾ ਲੱਗੇ ਜਿਹਨੇ ਇਹ ਕੋਈ ਅਰੇਂਜ ਕਰਾਇਆ ਹਾਂ ਬੈਕਗ੍ਰਾਉਂਡ ਮੈਂ ਤੁਹਾਨੂੰ ਦੱਸਦਾ ਨਾ ਉਨਾ ਤੋਂ ਪਹਿਲਾਂ ਵੀ ਰਿਕਵਰੀ ਹੋਈ ਹੈ ਮੋਹਲੀ ਚ ਛੇ-ਅੱਠ ਮਹੀਨੇ ਪਹਿਲਾਂ ਤੇ ਅ ਵੈਪਨ ਰਿਕਵਰ ਉਸ ਟਾਈਮ ਵੀ ਹੋਣਾ ਤੇ ਉਹ ਸੋਫਿਸਟੀਕੇਟਡ ਵੈਪਨ ਸਮਾਲੀ ਪੁਲਿਸ ਨੇ ਰਿਕਵਰ ਕੀਤੀ ਸੀ ਜਿਹੜੀ ਖੋਸ ਪਾਈ ਗਈ ਸੀ ਵਾਇਰਲ ਹੋਈ ਮਤਲਬ ਉਹਦੇ ਨਾਲ ਕੋਈ ਲਿੰਕ ਨਹੀਂ ਹੈ ਨਹੀਂ ਨਹੀਂ ਉਹਦਾ ਕੋਈ ਨਹੀਂ ਸਰ ਕਨਫੀ ਸਕਸ਼ਨ ਐਗਜ਼ੀਕਿਊਸ਼ਨ ਕਿੰਨਾ ਟਾਈਮ ਲੀਡਰ ਹੋ ਗਿਆ ਯਾਨੀ ਫਸਟ ਅਟੈਂਪਟ ਹੀ ਸੀ ਇਟ ਵਾਸ ਫਸਟ ਅਟੈਂਪਟ ਸੀਗਾ ਟਾਈਮ ਡਿਊਰੇਸ਼ਨ ਫਰਮ ਕਨਫੀ ਸਕਸ਼ਨ ਆ ਉਹ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ ਫਰੋਜ਼ ਗਾਂਦੇ ਮਾਰਕੀਟ ਦੀ ਸੂਦਕਾਂ ਤੇ ਇਕੱਠੇ ਹੋਏ ਸੀਗੇ ਅੱਧਾ ਪੌਣਾ ਘੰਟਾ ਲੱਗ ਗਿਆ ਉਹ ਘੰਟਾ ਇੰਦੈਂ ਦੇ ਅਪ ਬੀ ਗਾਟ ਅ ਕਾਲ ਸੋਹਲ ਨੇ ਕਾਲ ਕੀਤੀ ਨਾ ਕਿਥੇ ਹੈ ਫਿਰਦੇ ਆ ਠੀਕ ਹੈ ਜੀ ਠੀਕ ਹੈ ਜੀ ਥੈਂਕ ਯੂ